ਜੇ ਸਿੱਖ ਹੋ ਤਾਂ ਮਾਣ ਕਰਿਓ ਤੇ ਜੇ ਨਾਨ ਸਿੱਖ ਹੋ ਤਾਂ ਕੁਝ ਸਿੱਖ ਕੇ ਜ਼ਰੂਰ ਜਾਇਓ। ਕੁਝ ਖਾਸ ਗੱਲ ਦੱਸਣੀ ਅੱਜ ਤੁਹਾਨੂੰ। 609 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਣੇ ਰਾਜ ਦਾ ਝੰਡਾ ਗੱਡਿਆ ਸੀ ਤਾਂ ਉਹ Maharaja Ranjit Singh Ji ਸਨ। ਨਹੀਂ ਤਾਂ ਸਾਰੇ ਵਿਦੇਸ਼ੀ ਹਮਲਾਵਰ ਆਏ ਨੇ ਤੇ ਵਿਦੇਸ਼ੀਆਂ ਨੇ ਆ ਕੇ ਰਾਜ ਕੀਤਾ। ਕਈ ਲੋਕ ਕਹਿ ਦਿੰਦੇ ਨੇ ਕਿ ਰਾਜਾ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? 1192 ਦੇ ਵਿੱਚ ਭਾਰਤੀ ਮੂਲ ਦਾ ਰਾਜਾ ਪ੍ਰਿਥਵੀ ਰਾਜ ਚੌਹਾਨ ਹੋਇਆ, ਜਿਹੜਾ ਇੱਥੋਂ ਦਾ ਰਾਜਾ ਸੀ ਇਸ ਧਰਤੀ ਦਾ। ਉਹਨਾਂ ਦੀ ਲੜਾਈ ਹੁੰਦੀ ਹੈ ਮੁਹੰਮਦ ਗੌਰੀ ਦੇ ਨਾਲ ਤੇ ਉਹ ਹਾਰ ਜਾਂਦਾ ਹੈ। ਮੁਹੰਮਦ ਗੌਰੀ ਤੋਂ ਉਹ ਹਾਰ ਜਾਂਦਾ ਹੈ ਤੇ 609 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਣੇ ਰਾਜ ਦਾ ਝੰਡਾ ਗੱਡਿਆ ਸੀ ਤਾਂ ਉਹ ਸਨ Maharaja Ranjit Singh Ji. 609 ਸਾਲ ਬਣਦੇ ਨੇ 1192 ਤੋਂ ਲੈ ਕੇ 1801 ਤੱਕ। ਵੈਸੇ ਤਾਂ ਇਹਨਾਂ ਗੱਲਾਂ ਦੇ ਲਈ ਸਾਨੂੰ ਇਤਿਹਾਸ ਜਾਣਨਾ ਪਊਗਾ ਕਿ ਕਿਹੜੇ-ਕਿਹੜੇ ਇੱਥੇ ਰਾਜ ਹੋਏ ਨੇ, ਕਿੰਨਾ ਕਿੰਨਾ ਨੇ ਆ ਕੇ ਇੱਥੇ ਰਾਜ ਕੀਤਾ ਹੈ ਤੇ ਕਿਵੇਂ ਇੱਥੇ ਪੁੱਜੇ ਨੇ, ਕੁਝ ਕੀਤਾ। ਪਰ ਅਸੀਂ ਸ਼ੁਰੂ ਕਰਦੇ ਹਾਂ ਨਾਦਰ ਸ਼ਾਹ ਇਰਾਨੀ ਤੋਂ। ਨਾਦਰ ਸ਼ਾਹ ਇਰਾਨੀ ਨੇ ਆਪ ਰਾਜ ਨਹੀਂ ਕੀਤਾ, ਪਰ ਉਹਨੇ 1739 ਦੇ ਵਿੱਚ ਦਿੱਲੀ ਤੇ ਹਮਲਾ ਕੀਤਾ। ਰਾਜ ਮੁਗਲਾਂ ਦਾ ਹੀ ਸੀ, ਪਰ ਉਹਦੇ ਕਹਿਣ ਦੇ ਅਧੀਨ ਹੀ ਹੋ ਰਿਹਾ ਸੀ ਜੋ ਵੀ ਹੋ ਰਿਹਾ ਸੀ। 2 ਦਿਨ ਦੇ ਵਿੱਚ 1.5 ਲੱਖ ਦੇ ਕਰੀਬ ਉਹਨੇ ਬੰਦੇ ਦਿੱਲੀ ਦੇ ਵਿੱਚ ਮਾਰ ਦਿੱਤੇ ਸੀ। ਇਸ ਸਭ ਨੂੰ ਬੰਦ ਕਰਨ ਦੇ ਵਿੱਚ ਮੁਹੰਮਦ ਸ਼ਾਹ ਉਦੋਂ ਦਾ ਮੁਗਲ ਸ਼ਾਸਕ ਹੋਇਆ। ਉਹਨੇ ਆਪਣੀ ਧੀ ਦਿੱਤੀ ਤੇ ਨਾਲ 25 ਕਰੋੜ ਰੁਪਇਆ ਦਿੱਤਾ ਕਿ ਇਸ ਚੀਜ਼ ਨੂੰ ਬੰਦ ਕਰੋ। ਵਾਪਸ ਜਾਂਦਾ ਹੈ 1739 ਦੇ ਵਿੱਚ, ਤਖਤੇ ਤੌਸ ਦੇ ਨਾਲ ਲੈ ਕੇ ਜਾਂਦਾ ਤੇ ਜਿਹਦੇ ਵਿੱਚ ਕੋਹੀਨੂਰ ਹੀਰਾ ਚੜਿਆ ਹੋਇਆ ਸੀ। ਵਾਪਸ ਚਲਾ ਜਾਂਦਾ ਅਫਗਾਨਿਸਤਾਨ ਤੇ ਈਰਾਨ ਦੇ ਉੱਤੇ ਉਹਦਾ ਰਾਜ ਸੀ। ਉਹਦਾ ਕਤਲ ਹੋ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਫਿਰ ਆਉਂਦਾ ਹੈ ਅਹਿਮਦ ਸ਼ਾਹ ਅਬਦਾਲੀ। ਉਹ ਤਖਤ ਦੇ ਉੱਤੇ ਬੈਠਦਾ ਹੈ। 1748 ਤੋਂ ਲੈ ਕੇ 1768 ਤੱਕ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਸੀ। 8 ਹਮਲੇ ਕੀਤੇ ਨੇ ਕਰੀਬ ਤੇ ਦੋ ਕਹਾਵਤਾਂ ਮਸ਼ਹੂਰ ਹੁੰਦੀਆਂ ਸੀ, ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਕਿ ਅਹਿਮਦ ਸ਼ਾਹ ਨੇ ਆਉਣਾ, ਸਾਰਾ ਕੁਝ ਲੈ ਜਾਣਾ। ਸਭ ਕੁਝ ਲੁੱਟ ਕੇ ਲੈ ਜਾਂਦਾ ਸੀ, ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦਾ ਸੀ, ਬਾਜ਼ਾਰਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਸੀ। ਤੇ ਦੂਜੀ ਕਹਾਵਤ ਦੀ ਗੱਲ ਕਰੀਏ ਤਾਂ ਉੱਥੋਂ ਸਿੰਘਾਂ ਦੀ ਔਕਾਤ ਦਾ ਪਤਾ ਚੱਲੂਗਾ। ਕਹਿੰਦੇ ਨੇ ਕਿ ਮੋੜੀ ਬਾਬਾ ਕਛ ਵਾਲਿਆ ਰਨ ਬਸ਼ਰੇ ਨੂੰ ਗਈ। ਵੀ ਜੋ ਕਿਸੇ ਦੇ ਵਿੱਚ ਔਕਾਤ ਹੈ, ਜੇ ਕੋਈ ਉਹਨਾਂ ਨੂੰ ਰੋਕ ਸਕਦਾ ਹੈ ਤਾਂ ਕਛਹਿਰੇ ਵਾਲੇ ਬਾਬੇ ਹੀ ਰੋਕ ਸਕਦੇ ਨੇ। ਇਹ ਸਿੱਖਾਂ ਤੋਂ ਉਮੀਦ ਕੀਤੀ ਜਾਂਦੀ ਸੀ ਕਿ ਇਹ ਕਹਾਵਤ ਪ੍ਰਚਲਿਤ ਸੀਗੀ ਕਿ ਕੋਈ ਅਹਿਮਦ ਸ਼ਾਹ ਅਬਦਾਲੀ ਨੂੰ ਰੋਕ ਸਕਦਾ ਹੈ ਤਾਂ ਉਹ ਸਿੱਖ ਹੀ ਰੋਕ ਸਕਦੇ ਨੇ। ਸਿੱਖਾਂ ਨੇ ਰੋਕਿਆ। ਸਿੱਖਾਂ ਤੋਂ ਇਲਾਵਾ ਮਰਾਠਿਆਂ ਨੇ ਵੀ ਜਿਹੜਾ ਸਿਰ ਚੱਕਿਆ ਸੀ ਤੇ ਇਸ ਤੋਂ ਬਾਅਦ 1761 ਦੇ ਵਿੱਚ ਮਰਾਠਿਆਂ ਦੇ ਨਾਲ ਲੜਾਈ ਹੋਈ ਤੇ ਉਹ ਹਾਰ ਜਾਂਦੇ ਨੇ ਅਬਦਾਲੀ ਤੋਂ। ਤਾਂ 1764 ਦੇ ਵਿੱਚ ਉਹ ਫੇਰ ਆ ਜਾਂਦਾ। 1764 ਦੇ ਵਿੱਚ ਸੁਖਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਫਿਰ ਉਹਨਾਂ ਨੂੰ ਦਰਿਆ ਪਾਰ ਕਰਵਾ ਕੇ ਆਉਂਦੇ ਨੇ ਤੇ ਭੱਜਦਾ ਹੋਇਆ ਪਤਾ ਕੀ ਕਹਿੰਦਾ ਹੈ ਕਿ ਇਹ ਨਾ ਸੋਚਿਓ ਕਿ ਅਬਦਾਲੀ ਭੱਜ ਗਿਆ, ਜੇ ਮੈਂ ਮਰ ਵੀ ਗਿਆ ਤਾਂ ਮੇਰੇ ਪੋਤੇ ਆਉਣਗੇ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ। ਤੇ ਬਾਬਾ ਚੜ੍ਹਤ ਸਿੰਘ ਜੀ ਨੇ ਤੁਹਾਨੂੰ ਦੱਸਦੇ ਹਾਂ ਕੀ ਜਵਾਬ ਦਿੱਤਾ ਕਿ ਜੇ ਤੇਰੇ ਪੋਤੇ ਆਉਣਗੇ ਤਾਂ ਫਿਰ ਮੇਰੇ ਪੋਤਿਆਂ ਨੇ ਕਿਹੜਾ ਚੂੜੀਆਂ ਪਾਈਆਂ ਨੇ। ਉਹੀ ਗੱਲ ਹੋਈ ਕਿ 1798 ਦੇ ਵਿੱਚ ਸੁਖਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਜੀ ਦੇ ਪੋਤਰੇ, ਜਿਨ੍ਹਾਂ ਨੂੰ Maharaja Ranjit Singh Ji ਦੇ ਨਾਮ ਦੇ ਨਾਲ ਜਾਣਦੇ ਹਾਂ ਅਸੀਂ, ਤਾਂ ਉਹਨਾਂ ਨੇ ਲਾਹੌਰ ਦੇ ਵਿੱਚ ਜ਼ਮਾਨ ਸ਼ਾਹ ਦੁਰਾਨੀ ਯਾਨੀ ਕਿ ਅਬਦਾਲੀ ਦੇ ਪੋਤਰੇ ਨੂੰ ਘੇਰਿਆ ਸੀ। ਤਾਂ ਜਿੰਨਾ ਜ਼ੁਲਮ ਜਿਹੜਾ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ, ਜਿੰਨੇ ਵੀ ਧਾੜਵੀ ਆਏ ਨੇ ਦਰਰਾ ਖੈਬਰ ਦੇ ਥਰੂ ਆਏ ਹੈ, ਤੇ ਇੱਕ ਬੰਦਾ ਜਿਹਨੇ ਬੰਨ ਲਾਇਆ ਖੈਬਰ ਦਰਰੇ ਨੂੰ, ਉਹ ਸੀ ਸ਼ੇਰੇ ਪੰਜਾਬ Maharaja Ranjit Singh Ji. ਸਿੱਖ ਰਾਜ ਦਾ ਸੂਰਜ ਕੁਝ ਸਮੇਂ ਦੇ ਲਈ ਅਸਤ ਹੋਇਆ ਮੰਨ ਸਕਦੇ ਹਾਂ, ਪਰ ਸਿੱਖਾਂ ਦੇ ਵਿੱਚ ਰਾਜ ਕਰਨ ਦੀ ਇੱਛਾ ਨਹੀਂ ਗਈ। ਇਹ ਡੁੱਬਿਆ ਸੂਰਜ ਚੜ੍ਹੇਗਾ, ਤੈਨੂੰ ਇੰਨੀਆਂ ਆਵਾਜ਼ਾਂ ਮਾਰਨੀਆਂ, ਤੂੰ ਆਏਂਗਾ ਤੂੰ ਲੜੇਂਗਾ, ਫਿਰ ਖਾਲਸਾ ਝੰਡੇ ਝੂਲਣਗੇ, ਫਿਰ ਵੈਰੀ ਜ਼ਾਲਮ ਝੜੇਗਾ, ਸ਼ੇਰੇ ਪੰਜਾਬ ਰਣਜੀਤ ਸਿਆਂ ਤੂੰ ਆਏਂਗਾ ਤੂੰ ਲੜੇਂਗਾ।